ਸਾਰੇ ਜਣੇ ਇਹ ਕਹਿਣਾ ਛੱਡ ਦਿਓ ਮੈਂ ਕਿਸਾਨ ਆ, ਮੈਂ ਕਿਸਾਨਾਂ ਲਈ ਥੋੜ੍ਹੀ ਪਹੁੰਚਿਆ, ਮੈਂ ਤਾਂ ਆਪਦੇ ਲਈ ਪਹੁੰਚਿਆ, ਕਿਉਂਕਿ ਜਦੋਂ ਸਾਡੇ ਲੋਕਾਂ ਦੀ ਇਹ ਸੋਚ ਬਣ ਗਈ, ਅਸੀਂ ਸਾਡੀ ਸੋਚ ਦੇ ਵਿੱਚ ਫਰਕ ਹੈ। ਅਸੀਂ ਉਹਨਾਂ ਦੀ ਸਪੋਰਟ ਲਈ ਪਹੁੰਚੇ, ਅਸੀਂ ਉਹਨਾਂ ਲਈ ਸਪੋਰਟ ਲਈ ਪਹੁੰਚੇ, ਅਸੀਂ ਆਪਣੇ ਲਈ ਪਹੁੰਚੇ, ਆਪਣੇ ਪੰਜਾਬ ਲਈ ਪਹੁੰਚੇ, ਆਪਣੀ ਮਿੱਟੀ ਲਈ ਪਹੁੰਚੇ, ਆਪਣੀਆਂ ਫਸਲਾਂ ਲਈ ਪਹੁੰਚੇ। ਸਾਡਾ ਸਭ ਦਾ ਪਹੁੰਚਣਾ ਫਰਜ਼ ਹੈ। ਸਾਡੇ ਲੋਕਾਂ ਦੀ ਇੱਕ ਸੋਚ ਬਣੀ ਪਈ ਹੈ, ਮੈਂ ਕੀ ਲੈਣਾ। ਜਿੱਦਣ ਇਹ ਸੋਚ ਸਾਡੀ ਨਿਕਲ ਗਈ ਨਾ, ਅਸੀਂ ਰਾਜਨੀਤਿਕ ਪਾਰਟੀਆਂ ਤੋਂ ਬਾਹਰ ਆ ਗਏ, ਆਪਣੇ ਪੰਜਾਬ ਲਈ ਲੜਨ ਲੱਗੇ, ਆਪਣੀ ਮਿੱਟੀ ਲਈ ਲੜਨ ਲੱਗੇ, ਉਦਣ ਪੰਜਾਬ ਦੁਨੀਆ ਤੇ ਰਾਜ ਕਰੂਗਾ, ਦੁਨੀਆ ਤੇ। ਅਸੀਂ ਸਾਡਾ ਪੰਜਾਬ ਆ ਰਾਜਨੀਤਿਕ ਪਾਰਟੀ ਨਾਲ ਉਲਝਾਇਆ ਪਿਆ, ਉਹ ਪਾਰਟੀ ਦੇ ਵਿੱਚ, ਉਹ ਪਾਰਟੀ ਦੇ ਵਿੱਚ, ਕਿਹੜੀਆਂ ਪਾਰਟੀਆਂ ਨੇਗੀਆਂ? ਲੜਨਾ ਸਾਡਾ ਪੰਜਾਬ ਆ, ਸਾਡੀ ਮਿੱਟੀ ਆ, ਅਸੀਂ ਇਹਦੇ ਲਈ ਆਏ ਆ।
ਤੁਸੀਂ ਪਾਰਟੀਆਂ ਦੀ ਗੱਲ ਕਰਦੇ ਹੋ, ਇੱਕ ਇਹੋ ਜਿਹੀ ਪਾਰਟੀ ਵੀ ਸੀਗੀ ਜਿਹੜੀ ਆ ਕੇ ਆਪ ਇੱਥੇ ਸਬਜ਼ੀਆਂ ਕਟਾਉਂਦੀ ਸੀਗੀ, ਅੱਜ ਉਹ ਕਹਿ ਰਹੀ ਹੈ ਪੰਜਾਬ ਸਰਕਾਰ।
ਭਾਜੀ ਰੁਕ ਜਾਓ ਭਾਜੀ।
ਤੁਸੀਂ ਮੈਂ ਕਿਹਾ ਮੈਨੂੰ ਇਹਨਾਂ ਬਾਰੇ ਸਾਰਿਆਂ ਬਾਰੇ ਪਤਾ ਹੈ, ਸਾਰਾ ਪਤਾ, ਪਰ ਇਹ ਲੀਡਰਾਂ ਲੂਡਰਾਂ ਕਿਹੜੀਆਂ ਪਾਰਟੀਆਂ ਦੀ ਗੱਲ ਕਰੀਏ, ਸਾਰੀਆਂ ਇੱਕੋ ਜਿਹੀਆਂ ਨੇ।
ਬਾਈ ਹੱਥ ਹੱਥ
ਕਿਹੜੇ ਮੈਨੂੰ ਇਹ ਦੱਸ ਦੇ ਵੀ ਕਿਹੜਾ ਲੀਡਰ ਇੱਥੇ ਮਰਿਆ, ਕਿਹੜਾ ਐਮਐਲਏ ਮਰਿਆ, ਕਿਹਦਾ ਮਰਿਆ? ਇਹ ਤਾਂ ਇੱਕ ਕੁਰਸੀਆਂ ਦੇ ਯਾਰ ਨੇ। ਇਹ ਕੁਰਸੀਆਂ ਦੇ ਯਾਰਾਂ ਨਾਲ ਮੇਰੀ ਬਹੁਤ ਸਖਤ ਨਫ਼ਰਤ ਹੈ। ਜਿੱਦਣ ਇਹ ਕੋਈ ਪੰਜਾਬ ਲਈ ਮਰਨਗੇ, ਕੁਝ ਕਰਨਗੇ, ਫਿਰ ਇਹਨਾਂ ਨੂੰ ਕੁਝ ਕਹੂੰਗਾ। ਇਹਨਾਂ ਨਾਲ ਮੇਰੀ ਬਹੁਤ ਨਫ਼ਰਤ ਹੈ, ਇਹਨਾਂ ਦਾ ਮੇਰੇ ਕੋਲ ਨਾਂ ਨਾ
ਯਾਨੀ ਸਟੇਟ ਹੋਏ ਕੇਂਦਰ ਦੋਨੋਂ ਖੇਡ ਖੇਡ ਰਹੇ ਨੇ, ਦੋਨੋਂ ਖੇਡ ਖੇਡਦੇ ਨੇ।
ਹਾਂਜੀ ਸਾਰੇ ਮੇਰੀ ਗੱਲ ਸੁਣ, ਕਿਹੜਾ ਨਹੀਂ ਕੇਂਦਰ ਨਾਲ ਮਿਲ ਕੇ ਖੇਡਦਾ? ਸਾਰੇ ਹੀ ਖੇਡਦੇ ਨੇ। ਇੱਥੇ ਕੋਈ ਐਮਐਲਏ ਬਣ ਗਿਆ, ਕੋਈ ਐਮਪੀ ਬਣ ਗਿਆ, ਸਾਰੇ ਹੀ। ਕਿਹੜਾ ਪੰਜਾਬ ਲਈ ਖੜਦਾ ਹੈ? ਕੋਈ ਪੰਜਾਬ ਲਈ ਖੜਦਾ ਨਹੀਂ ਹੈਗਾ। ਇਕੱਲੇ ਇੱਕ ਦੀ ਗੱਲ ਨਹੀਂ, ਸਾਰੇ ਇੱਕੋ ਜਿਹੇ ਨੇਗੇ। ਇਹ ਫਰਕ ਕਿਸੇ 'ਚ ਨਹੀਂ ਹੈਗਾ। ਇਹ ਤਾਂ ਆਹ ਖੜੇ ਨੇ ਨੌਜਵਾਨ, ਆਹ ਖੜੇ ਨੇ ਲੋਕ ਪੰਜਾਬ ਦੇ, ਇਹ ਸਾਰੇ
ਵੀਰੇ, ਹੱਥ ਕਰ ਲਾ ਥੱਲੇ।
ਇਹ ਆ। ਇਸ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਆਵਾਜ਼ ਪਹੁੰਚਾ ਰਹੇ ਹੋ। ਮੈਂ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਹੀ ਗੱਲ ਕਹਿਣਾ ਚਾਹੁੰਦਾ, ਨੌਜਵਾਨੋ, ਇਹ ਪੰਜਾਬ ਦੀ ਲੜਾਈ ਹੈ, ਤੁਹਾਡੀ ਲੜਾਈ ਹੈ। ਆਪਾਂ ਆ ਕੇ ਸਾਰੇ ਸਿਰ ਜੋੜ ਕੇ ਲੜੀਏ, ਇਕੱਠੇ ਹੋ ਕੇ ਲੜੀਏ। ਆਪਾਂ ਜਿਹੜੀਆਂ ਆਪਣੇ ਪੰਜਾਬ ਨੂੰ ਆਪਾਂ ਨੂੰ ਖਤਮ ਕਰਦੀਆਂ ਕੋਝੀਆਂ ਚਾਲਾਂ ਚੱਲ ਰਹੀਆਂ ਨੇ, ਨਸ਼ੇ ਤੋਂ ਬੁਰਾਈਆਂ ਨੂੰ ਆਪਾਂ ਤਿਆਗੀਏ, ਪਰਾਂ ਤਿਆਗ ਕੇ ਸਮਝੀਏ, ਆ ਰਾਜਨੀਤਿਕ ਪਾਰਟੀ ਦਾ ਖਹਿੜਾ ਛੱਡੀਏ, ਪੰਜਾਬ ਲਈ ਲੜੀਏ ਆਪਣੇ ਆ ਪੰਜਾਬ। ਅੱਜ ਪੰਜਾਬ ਦੇ ਵਿੱਚ ਕੀ ਹੈ? ਪੰਜਾਬ ਸਾਰਾ ਖਾਲੀ ਹੋਈ ਜਾਂਦਾ। ਪ੍ਰਵਾਸ ਪੰਜਾਬ ਦਾ ਸਭ ਤੋਂ ਵੱਡੀ ਸਮੱਸਿਆ, ਜਿਹੜਾ ਕਿ ਮੈਂ ਤੁਹਾਨੂੰ ਪਤਾ ਕਿ ਮੱਥਾ ਲਾਇਆ ਸੀ, ਉਹ ਮਾਫੀਆ ਦੇ ਨਾਲ ਮੱਥਾ ਲਾਇਆ ਸੀ। ਅੱਜ ਤੱਕ ਉਹ ਮਾਫੀਆ ਦੇ ਖਿਲਾਫ ਕੋਈ ਬੰਦਾ ਬੋਲਿਆ ਹੀ ਨਹੀਂ ਹੈਗਾ। ਜਿਹੜੀ ਸਮੱਸਿਆ ਨਾ ਪੰਜਾਬ ਦੀ, ਇਸ ਕਰਕੇ ਇਹਨਾਂ ਲਈ ਅਸੀਂ ਪੰਜਾਬ ਦੀ ਜਵਾਨੀ ਲੜੀਏ, ਇਕੱਠੇ ਹੋ ਕੇ ਲੜੀਏ।
ਕੀ ਲੱਗਦਾ ਕੀ ਹੈ, ਕਿਸਾਨਾਂ ਤੋਂ ਡਰ ਰਹੀ ਹੈ ਸਰਕਾਰ ਜਾਂ ਚੋਣਾਂ ਤੋਂ ਡਰ ਰਹੀ ਹੈ?
ਕਿਸਾਨਾਂ ਤੋਂ ਡਰ ਰਹੀ ਹੈ, ਮਜ਼ਦੂਰਾਂ ਤੋਂ ਡਰ ਰਹੀ ਹੈ, ਪੰਜਾਬ ਦੇ ਲੋਕਾਂ ਤੋਂ ਡਰ ਰਹੀ ਹੈ, ਹਰਿਆਣਾ ਦੇ ਲੋਕਾਂ ਤੋਂ ਡਰ ਰਹੀ ਹੈ, ਲੋਕਾਂ ਦੀ ਏਕਤਾ ਤੋਂ ਡਰ ਰਹੀ ਹੈ। ਇਹ ਉਹ ਕੌਮ ਹੈ ਜਿਹੜੀ ਇੱਥੇ ਖੜੀ ਹੈ, ਜਿਹਨੇ ਕਿ ਪਹਿਲਾਂ ਮੁਗਲਾਂ ਤੋਂ ਆਜ਼ਾਦ ਕਰਵਾਇਆ, ਅੰਗਰੇਜ਼ਾਂ ਤੋਂ ਆਜ਼ਾਦ ਕਰਾਇਆ, ਗੁਰੂ ਗੋਬਿੰਦ ਸਿੰਘ ਦੀ ਕੌਮ ਆ ਇਹ।
ਗੱਜ ਕੇ ਜੈਕਾਰੇ ਗਜਾਵੇ ਨਿਹਾਲ ਹੋ ਜਾਏ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਵੇ।
ਬੋਲੇ ਇਸ ਕਰਕੇ ਮੋਦੀ ਗੱਲ ਸਮਝ ਲੈ ਵੀ ਭਰਾਵਾ, ਇਹਨਾਂ ਨੇ 90% ਕੁਰਬਾਨੀਆਂ ਤੇਰੇ ਦੇਸ਼ ਨੂੰ ਬਚਾਉਣ ਲਈ ਦਿੱਤੀਆਂ ਨੇਗੀਆਂ। ਜੇ ਅੱਜ ਤਿਰੰਗਾ ਝੂਲਦਾ ਤਾਂ ਉਹ ਪੰਜਾਬੀਆਂ ਕਰਕੇ ਤੇ ਸਿੱਖ ਕੌਮ ਕਰਕੇ ਝੂਲਦਾ, ਨਹੀਂ ਤੇਰੇ ਤੇ ਚੀਨ ਆ ਨਾ, ਜਿਹੜਾ ਚੀਨ ਹੈ, ਤੇ ਇਹ ਹਿਸਾਬ ਲਾ ਲਾ ਵੀ ਸ਼ਾਮ ਨੂੰ ਤੇਰੇ ਤੇ ਹਮਲਾ ਕਰ ਲੂਗੀ। ਆ ਕੋਝੀਆਂ ਚਾਲਾਂ ਬੰਦ ਕਰਦੇ, ਜਿਹੜੇ ਆ ਬਾਰਡਰ ਲਾਈਨ ਇਹਨਾਂ ਨੂੰ ਪਰਾਂ ਪੱਟ ਦੇ। ਜਿਹੜਾ ਲੋਕ ਸਾਡੇ ਲੋਕ ਜਿਹੜੇ ਹੱਕ ਮੰਗਦੇ ਨੇ, ਸਾਡੇ ਲੋਕਾਂ ਦੇ ਹੱਕ ਦੇ ਦੇ। ਜੇ ਨਹੀਂ ਹੱਕ ਦੇਂਗਾ ਤਾਂ ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਬੜੇ ਮਾੜੇ ਹਾਲਾਤ ਭੁਗਤਣੇ ਪੈਣਗੇ।
ਕੀ ਦੋ ਦਿਨਾਂ ਦੀ ਗੱਲ ਕਰੀਏ ਤਾਂ।
ਹਾਂਜੀ,
ਭਾਨਾ ਸਿੱਧੂ ਕਿਸਾਨ ਨੇ ਅੱਗੇ ਵੀ ਜਾਣਗੇ ਨਾਲ?
ਮੇਰੀ ਗੱਲ ਸੁਣੋ, ਮੈਂ ਕੋਈ ਅੱਜ ਦਾ ਥੋੜ੍ਹਾ ਲੜ ਰਿਹਾ। ਮੇਰਾ ਦਾਦੇ ਨੇ, ਮੇਰੀ ਸੁਣ ਲਓ ਮੇਰੀ ਗੱਲ, 60 ਸਾਲ ਇਸ ਕਿਸਾਨੀ ਦੀ ਸੇਵਾ ਕਰੀ ਹੈ। ਜਿੰਨੇ ਜਦੋਂ ਦਾ ਮੈਂ ਜਵਾਨ ਹੋਇਆ, ਉਦਾਂ ਮੇਰੇ ਹੱਥ 'ਚ ਕਿਸਾਨੀ ਦਾ ਝੰਡਾ ਹੈ। ਜੇ ਪਹਿਲਾਂ ਕਲਾਕਾਰ ਸਿੰਗਰ ਸੀਗੇ, ਚਲੋ ਮੈਂ ਇੱਕ ਕਲਾਕਾਰ ਵੀ ਰਿਹਾ। ਪੰਜਾਬ ਦੀ ਜਵਾਨੀ ਨੂੰ ਪੁੱਛ ਲਿਓ ਵੀ ਸਭ ਤੋਂ ਪਹਿਲਾਂ ਜੇ ਪੰਜਾਬ ਦੀ ਜਵਾਨੀ ਨੂੰ ਕਿਸਾਨ ਯੂਨੀਅਨ ਬਾਰੇ, ਕਿਸਾਨੀ ਬਾਰੇ ਦੱਸਿਆ ਤਾਂ ਕਿਹਨੇ ਦੱਸਿਆ? ਇਹ ਮੇਰੇ ਕਈ ਸਾਲਾਂ ਦਾ ਮੇਰੇ ਹੱਥ 'ਚ ਝੰਡਾ ਹੈ। ਪਿਛਲਾ ਅੰਦੋਲਨ ਚੱਲਿਆ, ਮੈਂ ਗਿਣਵੇਂ ਚੁਣਵੇਂ ਦਿਨ ਘਰੇ ਗਿਆ ਹੂੰ ਪਿਛਲੇ ਅੰਦੋਲਨ ਦੇ ਵਿੱਚ। ਅੰਦੋਲਨ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਕਿਵੇਂ ਲੜਾਈ ਸ਼ੁਰੂ ਕਰੀ ਸੀਗੀ, ਉਵੇਂ ਸ਼ੁਰੂ ਕਰੀ ਸੀ। ਪਹਿਲੀ ਗੱਲ ਤਾਂ ਇਹ ਦੱਸ ਲਈ, ਭਾਨਾ ਕਿਸਾਨ ਆ, ਇੱਕ ਕਿਸਾਨ ਦਾ ਪੁੱਤ ਹੈ, ਇੱਕ ਮਜ਼ਦੂਰ ਦਾ ਪੁੱਤ ਹੈ, ਆਪਣੀ ਕਿਸਾਨੀ ਲਈ, ਆਪਣੀ ਮਜ਼ਦੂਰੀ ਲਈ ਆਇਆ। ਇਹ ਹਰ ਇੱਕ ਬੰਦੇ ਨੂੰ ਇਹ ਸੋਚ ਹੋਣੀ ਚਾਹੀਦੀ ਹੈ। ਇਹ ਲੀਡਰ ਦੀ ਵੀ ਸੋਚ ਹੋਣੀ ਚਾਹੀਦੀ ਹੈ, ਕਲਾਕਾਰ ਦੀ ਵੀ ਸੋਚ ਹੋਣੀ ਚਾਹੀਦੀ ਹੈ। ਇੱਥੇ ਆਏ ਕਹਿਣਗੇ ਅਸੀਂ ਕਿਸਾਨਾਂ ਦੀ ਸਪੋਰਟ ਕਰਨ ਆਏ ਹਾਂ। ਤੁਸੀਂ ਅੰਨ ਕਿਹਦਾ ਖਾਂਦੇ ਹੋ? ਤੁਸੀਂ ਰੋਟੀ ਕਿਹਦੀ ਖਾਂਦੇ ਹੋ? ਇਸ ਕਰਕੇ ਇਹ ਸਮਝ ਲਓ ਵੀ ਅਸੀਂ ਆਪਣੇ ਢਿੱਡ ਲਈ, ਆਪਣੇ ਪੇਟ ਲਈ ਆਏ ਹਨਾ, ਇਹ ਪੰਜਾਬ ਲਈ। ਹੁਣ ਤੁਸੀਂ ਇਹ ਹਿਸਾਬ ਲਾ ਲਓ, ਇੱਕ ਚੀਜ਼ ਹੋਰ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਨਾ, ਇੱਕ ਪੰਜਾਬ ਦੇ ਵਿੱਚ ਜਿਹੜੇ ਰਾਜਨੀਤਿਕ ਲੀਡਰ ਪ੍ਰੋਪੋਗੰਡਾ ਚਲਾਉਂਦੇ ਨੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਪਾੜਨ ਦਾ। ਕਿਸਾਨਾਂ ਨੇ ਜਿਹੜੀ ਸਭ ਤੋਂ ਵੱਡੀ ਗੱਲ ਇੱਕ ਕੀਤੀ ਹੈ ਕਿ ਜਿਹੜਾ ਪੰਜਾਬ ਦਾ ਜਿਹੜਾ ਕਰਜ਼ਾ ਹੈ ਤੇ ਕਿਸਾਨਾਂ ਦੇ ਕਰਜ਼ੇ ਦੇ ਨਾਲ ਮਜ਼ਦੂਰਾਂ ਦੇ ਕਰਜ਼ੇ ਤੇ ਵੀ ਲੀਕ ਮਾਰੀ ਜਾਵੇ, ਇਹ ਜਿਹੜੀ ਸਾਡੀ ਮੰਗ ਆ। ਹੁਣ ਇਹ ਚੀਜ਼ ਦੇਖੋ ਵੀ ਇਹ ਕਹਿੰਦੇ ਵੀ ਵਿੱਚ ਫਿਰ ਜਿਹੜੇ ਹੁਣ ਲੀਡਰ ਨੇ, ਜਿਹੜਾ ਹੁਣ ਲੋਕਾਂ ਦਾ ਇੱਥੇ ਬਹੁਤ ਵੱਡੇ ਵੱਡੇ ਜਿਹੜੇ ਭਾਜਪਾ ਦੇ ਆਗੂਆਂ ਦਾ ਸਵਾਲ ਹੁੰਦਾ ਵੀ ਅਸੀਂ ਕਰਜ਼ਾ ਕਿਵੇਂ ਮਾਫ ਕਰ ਦਈਏ ਜੀ, ਅਸੀਂ ਕਿਵੇਂ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦਾ ਲੋਕਾਂ ਦਾ ਕਰਜ਼ਾ ਮਾਫ ਕਰ ਦਈਏ? ਜਦੋਂ ਬਿਜ਼ਨਸਮੈਨਾਂ ਦਾ ਕਰੋੜਾਂ ਅਰਬਾਂ ਰੁਪਇਆ ਮਾਫ ਕਰਤਾ, ਜਿਨ੍ਹਾਂ ਸਿਰ ਤੇ ਕਿਸਾਨਾਂ ਦੇ ਸਿਰ ਤੇ ਮਜ਼ਦੂਰਾਂ ਸਿਰ ਤੇ ਦੇਸ਼ ਚੱਲਦਾ, ਤੁਸੀਂ ਉਹਨਾਂ ਦਾ ਕਰਜ਼ਾ ਮਾਫ ਨਹੀਂ ਕਰ ਸਕਦੇ? ਇਹ ਸੋਚਣ ਵਾਲੀ ਗੱਲ ਆ। ਜਿਹੜੇ ਆ ਲੀਡਰ ਇਹ ਬੋਲਦੇ ਨੇ, ਜਿਹੜੇ ਗੱਲਾਂ ਕਰਦੇ ਨੇਗੇ, ਇਹ ਕਰਜ਼ਾ ਮਾਫ ਕਰਨ ਨੂੰ ਕਿੱਡੀ ਕੁ ਵੱਡੀ ਗੱਲ ਹੈ? ਜਿਹੜੀ ਸਾਡੀ ਮੁੱਖ ਮੰਗ ਹੈ, ਸਾਨੂੰ ਕਿਸਾਨਾਂ ਮਜ਼ਦੂਰਾਂ ਨੂੰ ਇਹ ਲੀਡਰ ਆਪਸ ਦੇ ਵਿੱਚ ਪਾੜਦੇ ਨੇ, ਸਾਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ।
ਨਹੀਂ, ਭਾਜਪਾ ਤੇ ਆਰੋਪ ਲੱਗ ਰਹੇ ਨੇ ਕਿ ਕਈ ਬਿਜ਼ਨਸਮੈਨ ਸੀ, ਉਹਨਾਂ ਦੇ ਕਰਜ਼ੇ ਮਾਫ ਕਰਤੇ, ਦੋਸਤ ਸੀਗੇ। ਦੂਜੇ ਪਾਸੇ ਆਮ ਆਦਮੀ ਪਾਰਟੀ ਇਹ ਕਹਿੰਦੀ ਸੀ ਕਿ ਅਸੀਂ ਸਰਕਾਰ ਬਣਾਵਾਂਗੇ ਤਾਂ ਉਸ ਦੌਰਾਨ ਜਿੰਨਾ ਵੀ ਕਰਜ਼ਾ ਅਸੀਂ ਖਤਮ ਕਰਦਾ, ਕਰਜ਼ਾ ਤਾਂ ਹੋਰ ਵੱਧ ਗਿਆ। ਤਾਂ ਫਿਰ ਕਹਿ ਰਹੇ ਹੋ ਕਿ ਲੋਕਾਂ ਨੂੰ ਇਕੱਠੇ ਹੋਣਾ ਪੈਣਾ ਇਸ ਚੀਜ਼ ਲਈ, ਕਿਉਂਕਿ ਸਰਕਾਰ ਆਪਣੇ ਆਪਣੇ ਪ੍ਰੋਪਗੈਂਡਾ ਚਲਾਉਂਦੀਆਂ ਨੇ।
ਮੇਰੀ ਗੱਲ ਸੁਣੋ, ਇਹੀ ਤਾਂ ਮੇਰੀ ਲੜਾਈ ਕੀ ਹੈ? ਮੇਰੀ ਲੜਾਈ ਇਹੀ ਹੈ ਵੀ ਲੀਡਰ ਜਿਹੜੇ ਵੋਟਾਂ ਵੇਲੇ ਝੂਠ ਮਾਰਦੇ ਨੇ, ਗੱਪ ਮਾਰਦੇ ਨੇਗੇ, ਗੱਪ ਮਾਰ ਕੇ ਪਹਿਲਾਂ ਵੱਡੇ ਵੱਡੇ ਵਾਅਦੇ ਕਰਦੇ ਨੇ, ਬਾਅਦ ਚ ਇੱਕ ਵੀ ਵਾਅਦੇ ਤੇ ਨਹੀਂ ਖੜਦੇ। ਸਾਡੀ ਲੜਾਈ ਇਹ ਹੈ। ਹੁਣ ਇਹ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ, ਜਿਵੇਂ ਭਾਜਪਾ ਜਿਹੜੇ ਵੀ ਸਰਕਾਰਾਂ ਦੇ ਵੱਖ-ਵੱਖ ਲੀਡਰ ਨੇ, ਇੱਕ ਚੀਜ਼ ਸਮਝ ਲੈਣੀ ਚਾਹੀਦੀ ਹੈ। ਮੈਂ ਜੇਲ੍ਹ ਦੇ ਵਿੱਚ ਇੱਕ ਚੀਜ਼ ਪੜ੍ਹੀ, ਕੀ ਚੀਜ਼ ਪੜ੍ਹੀ ਕਿ ਜੇ ਜਿਹੜਾ ਰਾਜਨੀਤਿਕ ਲੀਡਰ ਹੈ, ਕੋਈ MLA, ਕੋਈ MP ਹੈ, ਕੋਈ ਮੁੱਖ ਮੰਤਰੀ ਹੈ, ਉਹਨਾਂ ਦੇ ਘਰੇ ਮਰ ਜੇ ਉਹਨੂੰ ਕੋਈ ਦੁੱਖ ਨਹੀਂ ਹੁੰਦਾ, ਉਹਦਾ ਪੁੱਤ ਮਰ ਜੇ, ਉਹਦੀ ਧੀ ਮਰ ਜੇ, ਉਹਨੂੰ ਕੋਈ ਦੁੱਖ ਨਹੀਂ ਹੁੰਦਾ। ਜਦੋਂ ਉਹਦੀ ਕੁਰਸੀ ਜਾਂਦੀ ਉਦੋਂ ਦੁੱਖ ਹੁੰਦਾ। ਇਸ ਕਰਕੇ ਪੰਜਾਬ ਦੇ ਲੋਕ ਇੱਕ ਚੀਜ਼ ਸਮਝ ਲੈਣ, ਜਿਹੜੇ ਚੱਲੇ ਹੋਏ ਕਾਰਤੂਸ ਉਹਨਾਂ ਨੂੰ ਦੁਬਾਰੇ ਮੌਕਾ ਨਾ ਦੇਣ। ਜੇ ਜਦੋਂ ਇਹ ਪੰਜਾਬ ਦੇ ਲੋਕ ਇਸ ਚੀਜ਼ ਸਮਝ ਗਏ, ਇਹਨਾਂ ਨੂੰ ਦੁਬਾਰੇ ਦੁਬਾਰੇ ਕੁਰਸੀਆਂ ਤੇ ਬਿਠਾਈ ਜਾਂਦੇ ਨੇ। ਉਹ ਕਹਿੰਦਾ ਮੈਂ 13 ਸੀਟਾਂ ਜਿੱਤੂ, ਉਹ ਕਹਿੰਦਾ ਮੈਂ 13 ਸੀਟਾਂ ਜਿੱਤੂ, ਉਹ ਕਹਿੰਦਾ ਮੈਂ 13 ਸੀਟਾਂ ਜਿੱਤੂ। ਉਹ ਤੁਸੀਂ ਕੀਤਾ ਕੀ ਆ ਯਾਰ, ਕੀਤਾ ਕੀ ਆ ਤੁਸੀਂ? ਸਾਰੇ ਸਾਰੇ ਚੱਲੇ ਹੋਏ ਕਾਰਤੂਸ।
ਬਾਈ, ਵਿਆਹ ਕਰਾ ਲਿਆ ਛੜਿਆਂ ਦੀ ਸਰਕਾਰ ਤੀ।
ਠੀਕ ਹੈ ਨਾ ਬਾਈ?
ਵਿਆਹ ਹੋ ਗਏ ਸਾਰਿਆਂ ਦੇ।
ਤੇ ਫਿਕਰ ਨਾ ਕਰੋ, ਆਪਾਂ ਜਿਹੜੀ ਮੈਂ ਇਹੀ ਗੱਲ ਨੌਜਵਾਨਾਂ ਨੂੰ ਕਹਿਣਾ ਵੀ ਆਜੋ ਨੌਜਵਾਨੋ, ਸਿਰ ਜੋੜ ਕੇ ਜਿਹੜੀ ਆਪਾਂ ਪੰਜਾਬ ਦੀ ਲੜਾਈ ਲੜੀਏ।
ਇੱਕ ਮੇਰਾ ਆਖਰੀ ਸਵਾਲ ਹੈ, ਤੁਸੀਂ ਸਾਰਿਆਂ ਦੀ ਗੱਲ ਕੀਤੀ ਚੰਗੇ ਕਾਰਤੂਸ ਨੇ, ਪੰਜਾਬ ਦੇ ਨੌਜਵਾਨ ਜੇ ਤੁਹਾਡੇ ਨਾਲ ਜੁੜਿਆ ਹੋਇਆ ਉਹ ਸੁਣਨਾ ਚਾਹੁੰਦੇ, ਫਿਰ ਵੋਟ ਕਿਹਨੂੰ ਪਾਈਏ? ਕਿਉਂਕਿ ਜੇ ਸਾਰਿਆਂ ਦੇ ਆਰੋਪ ਲੱਗਣਗੇ ਫਿਰ ਸਹੀ ਕੌਣ ਹੋਏਗਾ?
ਸਹੀ ਕੋਈ ਗੱਲ ਨਹੀਂ, ਸਹੀ ਵੀ ਆਉਣਗੇ, ਸਹੀ ਲੋਕ ਸਮਝਣਗੇ। ਲੋਕਾਂ ਨੂੰ ਜਗਾ ਰਹੇ ਆ, ਲੋਕਾਂ ਨੂੰ ਇਹੀ ਗੱਲ ਕਹਿ ਰਹੇ ਆ, ਸਹੀ ਵੀ ਆਉਣਗੇ, ਸਹੀਆਂ ਨੂੰ ਵੀ ਲੋਕ ਮੌਕਾ ਦੇਣਗੇ, ਕੋਈ ਗੱਲ ਨਹੀਂ, ਆਉਣਗੇ ਸਹੀ। ਧੰਨਵਾਦ ਸਾਰਿਆਂ ਦਾ, ਧੰਨਵਾਦ, ਧੰਨਵਾਦ, ਧੰਨਵਾਦ।
ਬਹੁਤ ਬਹੁਤ ਧੰਨਵਾਦ।
ਚਾਹ।